ਸੱਜਣੋ, ਆਹ ਵੀਡੀਓ ਨਾ ਪਸ਼ੂ ਪਾਲਕਾਂ ਵਾਸਤੇ ਫਾਇਦੇਮੰਦ ਹੋ ਸਕਦੀ ਹੈ ਤੇ ਤੁਹਾਨੂੰ ਦਸ ਕੁ ਮਿੰਟ ਦਾ ਸਮਾਂ ਕੱਢ ਕੇ ਨਾ ਤੁਹਾਨੂੰ ਬਾਈ ਪਵਨੇ ਜੰਗੀਆਂ ਵਾਲੇ ਦਾ ਝੋਟਾ ਦਿਖਾਉਣਾ ਬਹੁਤ ਹੀ ਚੰਗੇ ਰਿਕਾਰਡ ਦਾ। ਆਮ ਤੌਰ ਤੇ ਦੇਖਿਆ ਹੋਊਗਾ ਤੁਸੀਂ, ਮੇਲੇ ਤੇ ਇੱਕ ਫੁੱਲ ਵੱਜ ਜੇ ਤੇ ਜਾਂ ਫਿਰ ਦਸ ਬਾਰਾਂ ਕਿਲੋ ਦੁੱਧ ਮੱਝ ਦਾ ਦੁੱਧ ਹੋਵੇ, ਹਰੇਕ ਹੀ ਜਾ ਕੇ ਸੀਮਨ ਤਿਆਰ ਕਰਵਾ ਲੈਂਦਾ ਝੋਟੇ ਦਾ। ਤੇ ਬਾਈ ਨੇ ਨਾ ਤਾਂ ਇਹ ਝੋਟਾ ਵੇਚਣਾ ਤੇ ਨਾ ਇਹਦਾ ਤੁਹਾਨੂੰ ਵੇਚਣਾ ਸੀਮਨ। ਦੁੱਧ ਦੀ ਇਹਦੀ ਮਾਂ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਚੰਗਾ ਦੁੱਧ ਹੈਗਾ, ਤੇਈ ਚੌਵੀ ਕਿਲੋ ਦੁੱਧ ਦੀ ਮਾਂ ਦਾ ਹੈਗਾ। ਤੇ ਪਿਓ ਵੀ ਇਹਦਾ ਜੇ ਆਪਾਂ ਗੱਲ ਕਰੀਏ ਐਚ ਐਲ ਡੀ ਦੇ ਸੀਮਨ ਦਾ ਹੈਗਾ ਤੇ ਇਹ ਝੋਟਾ ਮੇਲਾ ਵੀ ਜਿੱਤਿਆ ਵਾ। ਇੰਨਾ ਕੁਛ ਹੋਣ ਦੇ ਬਾਵਜੂਦ ਬਾਈ ਨੇ ਇਹਦਾ ਸੀਮਨ ਨਹੀਂ ਵੇਚਣਾ। ਤੁਹਾਡਾ ਜਿਹੜਾ ਸੀਮਨ ਵਾਲਾ ਜਾਂ ਤਾਂ ਕਦੇ ਡੁਪਲੀਕੇਟ ਸੀਮਨ ਆ ਗਿਆ ਜੀ, ਜਾਂ ਫਿਰ ਕੀ ਹੁੰਦਾ ਗੈਸ ਮੁੱਕ ਗਈ ਜੀ, ਸੀਮਨ ਭਰਨ ਵੇਲੇ ਗੜਬੜ ਹੋ ਗਈ, ਉਹ ਤੁਹਾਡਾ ਦੁੱਖ ਹੀ ਦੂਰ ਕਰ ਦੇਣਾ। ਬਾਈ ਨੇ ਝੋਟਾ ਰੱਖਤਾ ਇਹ direct crossing ਵਾਸਤੇ, ਪੂਰੇ ਚੰਗੇ ਰਿਕਾਰਡ ਦਾ। ਬਹੁਤ ਹੀ ਵੱਡਾ ਇਹ ਤੋਹਫਾ ਕਿਸਾਨ ਭਰਾਵਾਂ ਵਾਸਤੇ। ਬਹੁਤ ਝੋਟੀਆਂ ਰਿਪੀਟਰ ਫਰਿਆਕ ਹੋਏ ਨੇ ਸੀਮਨ ਡੈੱਡ ਹੋਣ ਦੇ ਕਾਰਨ ਜਾਂ ਸੀਮਨ ਗਲਤ ਭਰਨ ਦੇ ਕਾਰਨ ਜਾਂ ਮਤਲਬ ਬਹੁਤ ਸਮੱਸਿਆਵਾਂ ਆਉਂਦੀਆਂ। ਤੇ ਬਾਈ ਨਾਲ ਗੱਲਬਾਤ ਕਰਾਵਾਂਗੇ, ਵੀਡੀਓ ਲਾਸਟ ਤੱਕ ਜੁੜੇ ਰਹਿਣਾ ਆਪਣੇ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਚਾਲ ਆ ਜੀ?
ਵਧੀਆ ਜੀ ਵਧੀਆ।
ਨਾਮ ਤੇ ਪਿੰਡ ਆਪਣਾ ਕਿਹੜਾ ਜੀ?
ਪਿੰਡ ਮੇਰਾ ਜੰਗੀਆਣਾ ਵੀਰੇ, ਨਾਮ ਅਮਨਦੀਪ ਪਵਨਾ ਕਹਿੰਦੇ ਜੀ,
ਹਾਂਜੀ, ਠੀਕ ਆ ਜੀ। ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਆਪਣਾ?
ਮੇਰਾ ਚੁਰਾਨਵੇਂ ਛੇ ਸੌ ਪੰਜਾਹ ਜੀ, ਤਿਰਾਸੀ ਤਿੰਨ ਸੌ ਇਕਾਨਵੇਂ।
ਹਾਂਜੀ, ਅ ਜਿਹੜਾ ਆਪਾਂ ਇਹ ਬੁੱਲ ਆ ਨਾ ਆਪਣਾ direct crossing ਵਾਸਤੇ ਰੱਖਿਆ ਆਪਾਂ ਇਹ, ਕੀ ਕਾਰਨ ਵੀ ਸੀਮਨ ਤੇ ਕਿਉਂ ਨਹੀਂ ਲਾਇਆ ਆਪਾਂ ਇਹ?
ਹਾਂਜੀ ਵੀਰੇ। ਹਾਂਜੀ ਵੀਰੇ, ਹਾਂ।
direct crossing ਤੇ ਕਿਉਂ ਰੱਖਿਆ ਵੀ ਮਤਲਬ?
ਇਹ ਬਈ ਲੋਕ ਵੱਢਣ ਨੂੰ ਵੱਢਣ ਨੂੰ ਫੜਾਈ ਜਾਂਦੇ ਆ ਜੀ, ਟੀਕਿਆਂ ਭਰਾ ਭਰਾ ਹੰਭ ਗਏ ਜੀ।
ਹੂੰ, ਨਹੀਂ ਰਹਿੰਦੀਆਂ,
ਜੇ ਕਿਸੇ ਦੀਆਂ ਮੱਝਾਂ ਰਹਿ ਜਾਣਗੀਆਂ ਘਰੇ, ਚੰਗੀ ਕੱਟੀ ਆ ਜੂਗੀ ਜੀ।
ਠੀਕ ਹੈ। ਕਈ ਵਾਰੀ ਅਣਜਾਣ ਡਾਕਟਰ ਇਹੋ ਜਿਹੇ ਹਿਸਾਬ ਨਾਲ ਪਹਿਲਾਂ ਕੱਟੀਆਂ ਦੇ ਸਲਾਈ ਮਾਰਦੇ ਹੈਗੇ ਤੇ ਬੱਚਿਆਂ 'ਚ ਜ਼ਖਮ ਕਰ ਦਿੰਦੇ ਹੈਗੇ। ਤੁਹਾਡੇ ਕੋਲ ਵੀ ਇੱਕ ਕੇਸ ਆਇਆ ਵਾ ਨਾ ਇਸ ਤਰ੍ਹਾਂ ਦਾ, ਮੁੜ ਕੇ ਲੋਟ ਨਹੀਂ ਆਉਂਦੀ ਗੀ।
ਆਇਆ ਬਾਈ ਆਇਆ, ਉਹ ਮੁੜ ਕੇ ਲੋਟ ਨਹੀਂ ਆਈ ਜੀ, ਨਹੀਂ ਆਈ।
ਇਸ ਕਰਕੇ ਵੀ ਆਪਾਂ ਇਹ ਝੋਟਾ direct cross ਤੇ ਰੱਖ ਲਿਆ।
ਹਾਂਜੀ ਵੀਰੇ, ਹਾਂ ਡਾਇਰੈਕਟ ਜੀ।
ਕੀ ਰਿਕਾਰਡ ਦਾ ਕੱਟਾ ਹੈ ਆਪਣੇ ਕੋਲੇ?
ਇਹ ਅਠਾਰਾਂ ਪਲੱਸ ਦਾ ਰਿਕਾਰਡ ਹੈ ਜੀ।
ਇਹਦੀ ਮਾਂ ਤੋਂ ਅਠਾਰਾਂ ਪਲੱਸ ਆ, ਤਿੰਨ ਮਹੀਨੇ ਦੀ ਗੱਭਣ ਸੀ ਇਹਦੀ ਮਾਂ, ਉਦੋਂ ਅਠਾਰਾਂ ਕਿਲੋ ਦੁੱਧ ਕੱਢਿਆ ਵਾਗਾ।
ਪੰਜ ਮਹੀਨਿਆਂ ਦੀ ਗੱਭਣ ਸੀਗੀ ਜੀ। ਹਾਂਜੀ ਹਾਂਜੀ।
ਠੀਕ ਆ। ਤੇ ਪਿਓ ਦੀ ਗੱਲ ਕਰੀ, ਪਿਓ ਇਹਦਾ ਕਿਹੜਾ ਗਾ?
ਇਹਦਾ ਐਸ ਟੀ ਸੱਤ ਸੌ ਸੱਤੀ ਹੈ ਜੀ, ਐਚ ਐਲ ਡੀ ਦਾ।
ਐਸ ਟੀ ਸੱਤ ਸੌ ਛੱਤੀ ਬੋਲਾ ਐਚ ਐਲ ਡੀ ਦਾ।
ਹਾਂਜੀ।
ਕਿੰਨੀ ਕੁ ਉਮਰ ਦੀ ਇਹਦੀ ਹੋ ਗਈ ਏਜ ਮੈਂ ਹੁਣ ਇਸ ਟਾਈਮ?
ਇਹ ਛੇ ਦੰਦ ਹੋ ਗਿਆ ਜੀ।
ਛੇ ਦੰਦ ਹੋ ਗਿਆ, ਜਿਹੜੀ ਲਗਭਗ ਲਗਭਗ ਚਾਰ ਸਾਲ, ਸਾਢੇ ਚਾਰ ਪੰਜ ਸਾਲ ਦੇ ਇੱਥੇ ਜੇ ਐਸਟੀਮੇਟ ਹੋਊਗਾ।
ਹਾਂਜੀ, ਚੱਕਦਾ ਹੀ ਜਾਈਏ ਜੀ। ਹਾਂਜੀ ਹਾਂਜੀ
ਠੀਕ ਆ। ਤੇ ਕਿਸੇ ਆਪਾਂ ਜਿਹੜੇ ਹਿਸਾਬ ਨਾਲ ਕੱਟ ਇਹਦੀ ਝੋਟੇ ਦੀ ਬਿਊਟੀ ਹੈ ਨਾ, ਜੈਡ ਬਲੈਕ ਆ, ਖੜਨੀ ਖੁੜਨੀ ਪੂਰੀ ਸਟਰਕਚਰ ਸੋਹਣਾ ਕਰਨਾ ਝੋਟੇ ਦਾ।
ਹਾਂਜੀ ਹਾਂਜੀ।
ਕਿਸੇ ਬਿਊਟੀ 'ਚ ਨਹੀਂ ਪਾਇਆ ਆਪਾਂ ਇਹ ਹੁਣ ਤੱਕ?
ਪਾਇਆ ਸੀਗਾ ਵੀਰੇ ਜਦੋਂ ਲੈਤਾ ਸੀ, ਜਾਣੀ ਕਿ ਦੁੱਧ ਚੁੰਗਦਾ ਸੀ।
ਕਿ ਕਿਹੜੇ ਮੇਲੇ 'ਚ ਪਾਇਆ ਸੀ ਆਪਾਂ ਇਹ?
ਇਹ ਮੈਂ ਫੂਲੇ ਵਾਲੇ ਪਾਇਆ ਸੀਗਾ ਜੀ।
ਫੂਲੇ ਵਾਲੇ।
ਹਾਂਜੀ
ਤੇ ਇਹਦਾ ਆਪਾਂ ਸਰਟੀਫਿਕੇਟ ਇਸ ਦੀ ਆਪਣੇ ਕੋਲ ਆ।
ਹਾਂ ਵੀਰੇ,
ਇਹਨੇ ਜਿੱਤਿਆ ਸੀ ਚੌਥਾ ਨੰਬਰ।
ਹਾਂ ਵੀਰੇ। ਪੰਤਾਲੀ ਪੰਜਾਹ ਕੱਟੇ ਸੀਗੇ ਜੀ, ਉਮਰ ਇਹਦੀ ਚੌਦਾਂ ਮਹੀਨੇ ਸੀਗੀ। ਅਸੀਂ ਸਤਾਰਾਂ ਕਹਿ ਕੇ ਐਂਟਰ ਕਰਾਇਆ ਸੀਗਾ ਵੀ ਬੜਾ ਛੋਟਾ, ਇਹਨਾਂ ਨੇ ਐਂਟਰ ਨਹੀਂ ਕਰਨਾ ਜੀ।
ਅੱਛਾ, ਚੌਦਾਂ ਮਹੀਨੇ ਦਾ ਕੱਟਾ ਖੀਰਿਆਂ 'ਚ ਪਾਇਆ ਸੀਗਾ,
ਉੱਥੇ ਨੇ ਚੌਥਾ ਨੰਬਰ ਖੀਰਿਆਂ 'ਚ ਪਾਇਆ ਸੀਗਾ ਜੀ, ਪੰਤਾਲੀ ਕੱਟਿਆਂ ਦੇ ਵਿੱਚ ਚੜਿਆ ਜੀ ਚੌਥੇ ਨੰਬਰ ਤੇ।
ਫਿਰ ਵੀ ਚੌਥੇ ਨੰਬਰ ਤੇ ਆਇਆ।
ਹਾਂਜੀ,
ਤੇ ਉਦੋਂ ਬਾਅਦ ਮੁੜ ਕੇ ਆਪਾਂ ਇਹ ਕਿਸੇ ਨਹੀਂ ਪਾਇਆ, ਬਿਊਟੀ 'ਚ ਨਹੀਂ ਪਾਇਆਗਾ।
ਨਹੀਂ ਪਾਇਆ ਜੀ। ਫਿਰ ਉਦੋਂ ਬਾਅਦ ਮੱਝਾਂ ਹੀ ਆਉਣ ਲੱਗ ਗਈਆਂ ਸੀਗੀਆਂ, ਜਦੋਂ ਮੇਲਾ ਜਿੱਤ ਫੂਲਿਆਂ ਦਾ ਮੇਲਾ ਜਿੱਤ ਗਿਆ ਜੀ, ਉਦੋਂ ਬਾਅਦ ਮੱਝਾਂ ਆਉਣ ਲੱਗ ਗਈਆਂ ਸੀਗੀਆਂ।
ਸੀਮਨ ਤੇ ਲੱਗ ਗਿਆ ਫਿਰ ਉਹਨਾਂ।
ਫਿਰ ਅਸੀਂ ਜਵਾਬ ਨਹੀਂ ਦਿੱਤਾ ਜੀ ਕਿਸੇ ਨੂੰ।
ਠੀਕ ਹੈ, ਠੀਕ ਆ।
ਛੇ ਸੱਤ ਸੌ ਮੱਝ ਕ੍ਰਾਸ ਹੋ ਗਈ ਹੋਈ ਜੀ ਇਹ ਤੋਂ ਪਹਿਲਾਂ।
ਇਹ ਤੋਂ ਪਹਿਲਾਂ ਫਿਰ ਉਹਦੇ ਬੱਚੇ ਆ ਗਏ ਹੋਣਗੇ ਇਹਦੇ ਆਪਣੇ ਘਰ 'ਚ ਹੀ ਬੱਚੇ ਹੈਗੇ,
ਹਾਂਜੀ, ਬੱਚੇ ਆਏ ਵੀ ਜੀ। ਹਾਂਜੀ, ਘਰ 'ਚ ਵੀ ਹੈਗੇ ਆ ਜੀ ਸੱਤ ਅੱਠ ਬੱਚੇ, ਘਰੇ ਵੀ ਹੈ ਜੀ, ਬਾਹਰ ਵੀ ਬਹੁਤ ਸੋਹਣੀਆਂ ਕੱਟੀਆਂ ਜੀ।
ਬਹੁਤ ਸੋਹਣੇ ਬੱਚੇ ਦਾ। ਠੀਕ ਹੈ,
ਗ੍ਰੇਡਡ ਮੱਝਾਂ 'ਚੋਂ ਵੀ ਉਹ ਜੈਡ ਬਲੈਕ ਬੱਚੇ ਪਾਏ ਆ ਜੀ।
ਠੀਕ ਠੀਕ ਆ।
ਹਾਂਜੀ,
ਤੇ ਹਜੇ ਤੱਕ ਫਿਰ ਇਹਦੀ ਕੱਟੀ ਦੁੱਧ ਦਾ ਨਹੀਂ ਆਈ ਹੈ ਨਾ, ਕਿਉਂਕਿ ਉਮਰ ਨਿਆਣੀ ਹੈ ਕੱਟੇ ਦੀ।
ਨਹੀਂ ਆਈ ਜੀ। ਹਾਂਜੀ ਹਾਂਜੀ।
ਤੇ ਇਹਦੀ ਫਿਰ ਫੀਸ ਜੈਨੂਅਨ ਜੀ ਰੱਖੀ ਹੋਈ ਫੀਸ ਤਾਂ ਆਪਾਂ, ਜਿਹੜੀ ਦੀ ਕ੍ਰੋਸਿੰਗ ਦੀ ਫੀਸ ਹੈ ਕੋਈ ਪੰਜ ਹਜ਼ਾਰ, ਸੱਤ ਹਜ਼ਾਰ, ਤਿੰਨ ਹਜ਼ਾਰ।
ਹਾਂਜੀ, ਨਹੀਂ ਜੀ, ਨਹੀਂ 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 ਵੀਰੇ, ਨਾਰਮਲ ਫੀਸ ਆ ਪਿੰਡ ਦੀ ਮੇਰੇ ਲਈ ਹਜ਼ਾਰ ਕਰੀ ਵੀ ਹੈ ਜੀ।
ਹਾਂ, ਅੱਛਾ ਜੀ,
ਜੇ ਕੋਈ ਬਾਹਰੋਂ ਚੱਲ ਕੇ ਆਉਂਦਾ ਜੀ, ਮੈਂ ਪਹਿਲਾਂ ਹੀ ਸੱਤ ਸੌ ਰੁਪਿਆ ਕਰਿਆ ਵਾ ਜੀ, ਛੋਟ ਆ ਜੀ ਬਾਹਰਲੇ।
ਅੱਛਾ। ਜੇ ਕੋਈ ਪਿੰਡ ਚੋਂ ਉਹਦੇ ਵਾਸਤੇ ਹਜ਼ਾਰ ਹੈ, ਜੇ ਕੋਈ ਬਾਹਰੋਂ ਆਉਂਦਾ, ਕੋਈ ਗੱਡੀ ਕਰਾ ਕੇ ਲੈ ਕੇ ਆਊ, ਟਰੈਕਟਰ ਟਰਾਲੀ ਲੈ ਕੇ ਆਊਗਾ, ਉਹ ਸਿਰਫ ਸੱਤ ਸੌ ਰੁਪਿਆ ਜੈਨੂਅਨ ਫੀਸ ਰੱਖਿਆ ਬਾਈ ਨੇ।
ਹਾਂਜੀ ਹਾਂ, ਬਾਹਰੋਂ ਉਹਨਾਂ ਨੂੰ ਪੈਂਦਾ ਜੀ ਖਰਚ। ਹਾਂਜੀ ਵੀਰੇ, ਹਾਂਜੀ।
ਕਿਹੜੇ ਪਿੰਡੋਂ ਆਪਾਂ ਲੈਤਾ ਸੀ ਜਾਂ ਕੱਟਾ ਜਾਂ ਘਰ ਜੰਪਲ ਹੈ?
ਆਹ ਬਾਈ ਮੇਰੇ ਨਾਲ ਹੀ ਆਏ ਆ ਜੀ, ਜਿਨ੍ਹਾਂ ਨੂੰ ਮੈਂ ਕੱਟਾ ਦਵਾਇਆ ਜੀ ਇਹਨਾਂ ਨੇ।
ਇਹ ਵੀਰਾਂ ਕੋਲੋਂ। ਸਤਿ ਸ਼੍ਰੀ ਅਕਾਲ ਵੀਰੇ, ਆਪਣਾ ਨਾਮ ਵੀਰੇ, ਪਿੰਡ ਕਿਹੜਾ?
ਸਤਿ ਸ਼੍ਰੀ ਅਕਾਲ ਜੀ। ਆਪਣਾ ਸ਼ਿੰਗਾਰਾ ਬਈ, ਨੌ ਪਿੰਡ ਕੋਲੋਂ ਜੀ।
ਪਿੰਡ ਕਾਲੋਕੇ।
ਹਾਂਜੀ, ਕੋਲੋਂ
ਜੰਗੀਆਂ ਤੋਂ ਕਿੰਨੀ ਕੁ ਦੂਰ ਆ ਗਿਆ ਆਪਣੇ ਕੋਲੇ?
ਸਤਾਰਾਂ ਅਠਾਰਾਂ ਕਿਲੋਮੀਟਰ ਹੋਊਗਾ ਜੀ ਇੱਥੋਂ।
ਠੀਕ ਆ। ਇਹ ਭਰਾ ਨੂੰ ਤੁਸੀਂ ਅਮਨ ਨੂੰ ਕਿੰਨੇ ਟਾਈਮ ਤੋਂ ਜਾਣਦੇ, ਪਵਨ ਨੂੰ?
ਇਹਨੂੰ ਅਸੀਂ ਸ਼ੁਰੂ ਤੋਂ ਹੀ ਜਾਣਦੇ ਜੀ, ਇੱਥੇ ਮੇਰੀ ਭੂਆ ਜੀ ਵਿਆਹੇ ਹੋਏ ਆ ਜੰਗੀਆਂ ਨੇ ਜੀ, ਤਾਂ ਕਰਕੇ ਵੀ ਇੱਥੇ ਅਸੀਂ ਰਹਿੰਦੇ ਰਹੇ ਹਾਂ ਪਹਿਲਾਂ ਜੀ, ਛੁੱਟੀਆਂ ਛੱਟੀਆਂ ਚ ਆਉਂਦੇ ਸੀ।
ਅੱਛਾ, ਠੀਕ ਆ, ਠੀਕ ਆ, ਮਤਲਬ ਮਿੱਤਰ ਪਿਆਰਾ ਪਹਿਲਾਂ ਰਿਸ਼ਤੇਦਾਰੀ ਵੀ ਆ।
ਹਾਂ ਹਾਂ, ਮਿੱਤਰ ਪਿਆਰਾ, ਹਾਂਜੀ।
ਠੀਕ ਆ। ਤੇ ਇਹ ਬੁੱਲ ਫਿਰ ਆਪਾਂ ਬਾਈ ਵੀਰਾਂ ਨੂੰ ਦਵਾਇਆ ਸੀਗਾ ਸਾਹਮਣੇ।
ਹਾਂ, ਆਪੇ ਹੀ ਦਵਾਇਆ ਸੀ ਬਾਈ ਆਪਣੇ ਪਿੰਡੋਂ।
ਇਹ ਮੱਝ ਆਪਣੇ ਪਿੰਡ ਸੀ ਦੀ ਮਾਂ?
ਹਾਂ, ਆਪਣੇ ਪਿੰਡ ਹੈ ਜੀ, ਸੁਖਦੇਵ ਸਿੰਘ ਗਿਆਨੀ ਹੈ, ਅਹ ਤੇ ਉਹਦੇ ਕੋਲ ਵਧੀਆ ਮੱਝਾਂ ਜੀ, ਤੇਈ ਚੌਵੀ ਪੱਚੀ ਲੀਟਰ ਤੱਕ ਵਾਲੀਆਂ ਮੋਹਰਾ ਮੋਹਰਾ ਨਸਲ ਦੀਆਂ।
ਹਾਂਜੀ, ਸਾਰਾ ਮੱਝਾਂ ਹੀ।
ਹਾਂਜੀ,
ਠੀਕ ਆ, ਉਹਨਾਂ ਮੱਝਾਂ ਦੇ ਵਿੱਚੋਂ ਇੱਕ ਮੱਝ ਦਾ ਬੱਚਾ ਇਹ ਸੀਗਾ।
ਉਹ ਮੱਝ ਦਾ, ਹਾਂ, ਹਰਿਆਣੇ ਚੋਂ ਲਿਆਂਦੀ ਸੀ ਮੱਝ।
ਸੱਜ ਬਾਈ ਨੇ ਸਾਹਿਬ ਤਿੰਨ ਮਹੀਨੇ ਗੱਭਣ ਨੇ ਅਠਾਰਾਂ ਪਾਸ ਦੁੱਧ ਕੱਢਦੀ ਸੀਗੀ।
ਹਾਂਜੀ, ਉਹਦਾ ਬੱਚਾ।
ਤੇ ਸੱਜਰ ਮੱਝ ਦੁੱਧ ਕਿੰਨਾ ਕੱਢਦੀ ਸੀ?
ਹਾਂਜੀ ਹਾਂਜੀ, ਸੱਜਰ ਸੀਗਾ ਜੀ ਤੇਈ ਚੌਵੀ ਕਿਲੋ ਦੁੱਧ ਉਹਦੇ ਥੱਲੇ।
ਤੇਈ ਚੌਵੀ ਕਿਲੋ।
ਹਾਂਜੀ, ਪੂਰੀ ਚੰਗੀ।
ਮੱਝ ਪੂਰੀ ਚੰਗੀ ਸੀਗੀ, ਉਹ ਵੀ ਮਤਲਬ ਗ੍ਰੇਡਡ ਸੀ ਜਾਂ ਨੀਲੀ ਰਾਵੀ ਜਾਂ ਮੁਰ੍ਹਾ ਸੀ?
ਹਾਂਜੀ,
ਪਿਓਰ ਪਿਓਰ ਮੁਰ੍ਹਾ ਸੀਗੀ।
ਨਾ ਮੋਹਰਾ ਸੀਗੀ ਜੀ। ਹਾਂ, ਪਿਓਰ ਮੋਹਰਾ ਜੀ।
ਠੀਕ ਆ। ਤੇ ਐਸ ਟੀ ਸੱਤ ਸੌ ਛੱਤੀ ਦਾ ਇਹ ਬੱਚਾ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਕਿਵੇਂ ਲੱਗੀ ਫਿਰ ਗੱਲਬਾਤ ਬਾਈ ਦੀ, ਸਾਹ ਸਵਾਲ ਤੁਸੀਂ ਦੇਖਦੇ ਹੋਵੋਗੇ ਬਾਈ ਕੋਲੇ?
ਨਹੀਂ, ਬਹੁਤ ਵਧੀਆ ਬਾਈ, ਵਧੀਆ।
ਠੀਕ ਹੈ।
ਵੀਰ ਨੂੰ ਸ਼ੌਕ ਬਹੁਤ ਆ ਜੀ, ਵਧੀਆ ਸ਼ੌਕ ਨਾਲ ਪਾਲਦਾ, ਸ਼ੌਕ ਨਾਲ ਹੀ ਇਹਨੇ ਲਿਆ ਸੀਗਾ ਵੀ ਮੈਨੂੰ ਕੱਟਾ ਦਵਾਓ, ਤੇ ਆਪਾਂ ਇਹਨੂੰ ਫਿਰ ਦਵਾਤਾ ਸੀਗਾ ਜੀ।
ਹਾਂ ਹਾਂ। ਤੇ ਬਾਈ ਨੂੰ ਆਪਾਂ ਹੁਣ ਆਪਾਂ ਕੱਟਾ ਕੇ ਨੀਲੀ ਰਾਵੀ ਵੀ ਗਿਫਟ ਦਿੱਤਾ ਬਾਈ ਨੂੰ ਕਿਸੇ ਨੇ ਨਾ, ਉਹ ਵੀਰ ਨੇ ਨੀਲੀ ਦਾ ਕੱਟਾ ਦਿੱਤਾ, ਉਹ ਤੁਸੀਂ ਦੂਜੀ ਵੀਡੀਓ 'ਚ ਦੇਖਿਆ ਹੋਊਗਾ।
ਹਾਂ ਹਾਂ ਹਾਂਜੀ, ਹਾਂ, ਉਹ ਵੀ ਇਹਨਾਂ ਨੇ ਸਾਂਭਣਾ ਜੀ ਵਧੀਆ ਸ਼ੌਕ ਨਾਲ ਜੀ।
ਹਾਂ, ਠੀਕ ਆ। ਤੇ ਕਿਸੇ ਭਰਾ ਨੇ ਮੱਝ ਕ੍ਰਾਸ ਕਰਾਉਣੀ ਤੇ ਮੱਝ ਦੀ ਝੋਟੇ ਤੁਸੀਂ ਇੱਥੋਂ ਖੜਨ ਦੀ ਦੇਖ ਸਕਦੇ ਹੋਗੇ। ਤੇ ਇਹ ਵੀਰ ਆਏ ਨਾਲ ਇੱਕ ਨਾ। ਵੀਰ ਸਤਿ ਸ਼੍ਰੀ ਅਕਾਲ ਜੀ, ਆਪਾਂ ਵੀਰੇ ਕਿਹੜੇ ਪਿੰਡ ਤੋਂ ਆ ਗਏ?
ਸਤਿ ਸ਼੍ਰੀ ਅਕਾਲ। ਵੈਰੋਕੇ ਪਿੰਡ ਆ ਬਾਈ।
ਜ਼ਿਲ੍ਹੇ ਮੋਗੇ ਦਾ।
ਹਾਂ, ਮੋਗੇ।
ਇੱਥੋਂ ਕਿੰਨੀ ਕੁ ਦੂਰ ਆ ਗਿਆ ਲਗਭਗ ਜੀ?
ਇੱਥੋਂ ਹੋਊਗਾ ਚਾਲੀ ਕਿਲੋਮੀਟਰ।
ਅੱਛਾ।
ਹਾਂ ਹਾਂ, ਬਾਈ ਨੂੰ ਮੇਲਿਆਂ ਤੇ ਮਿਲਦੇ ਰਹੇ ਆ, ਸ਼ੁਰੂ ਤੋਂ ਪਿਆਰ ਆ।
ਤੇ ਬਾਈ ਨਾਲ ਪਿਆਰ ਆਇਆ ਸ਼ੁਰੂ ਤੋਂ ਹੀ? ਅੱਛਾ। ਤੇ ਆਪਣੇ ਕੋਲੇ ਕਿੰਨੇ ਕੁ ਪਸ਼ੂ ਘਰ ਚ?
ਆਪਣੇ ਕੋਲੇ ਪੰਜ ਛੇ ਹੀ ਆ ਪਸ਼ੂ।
ਪੰਜ ਛੇ ਕੁ ਪਸ਼ੂ ਆ। ਕਿਹੜੀ ਨਸਲ ਦੇ ਆ?
ਮੋਹਰਾ ਨਸਲ ਦੀ ਆ।
ਆਪਾਂ ਜਾਂਦੇ ਆ ਮੇਲੇ ਮੁਲੇ ਚ ਜਾਣ ਲੱਗੇ ਜੀ?
ਹਾਂ, ਆਪਾਂ ਉਹ ਮੁੰਡੇ ਨਾਲ ਹੀ ਜਾਂਦੇ ਆ ਬਾਈ।
ਦੂਜਾ ਭਰਾ ਜਿਹੜਾ ਆਪਣਾ ਜਿਹੜਾ ਉਹ ਵੀਰ ਖੜਾ ਗਾ, ਤੁਸੀਂ ਝੋਟਾ ਜਿਹਦੇ ਕੋਲ ਬਾਈ ਕੋਲੇ ਕਵਰ ਕੀਤਾ ਹੈਗਾ।
ਹਾਂ,
ਤੇ ਕਿਵੇਂ ਲੱਗਿਆ ਝੋਟੇ ਦੀ ਗੱਲਬਾਤ ਜਾਂ ਕੋਈ ਰਿਕਾਰਡ ਰਕੂਡ ਬਾਰੇ?
ਝੋਟਾ ਵਧੀਆ ਬਾਈ ਪੂਰਾ।
ਠੀਕ ਹੈ।
ਹਾਂ
ਤੇ ਫਿਰ ਆਪਾਂ ਵੀ ਸੋਚਿਆ ਹੋਊ ਮੂਹਰੇ ਆਉਣ ਵਾਲੇ ਚੰਗੇ ਪਸ਼ੂ ਤਿਆਰ ਕਰਨੇ ਆ।
ਹਾਂ ਹਾਂ ਬਾਈ, ਚੰਗੇ ਪਸ਼ੂ ਮੇਲਿਆਂ ਲਈ ਤਿਆਰ ਕਰਾਂਗੇ ਆਪਾਂ।
ਠੀਕ ਆ, ਠੀਕ ਆ। ਸੋ ਇਹ ਸੀਗਾ ਬਾਈ ਪਵਨੇ ਦਾ ਪਿਓਰ ਮੁਰ੍ਹਾ ਜੈਡ ਬਲੈਕ ਬਹੁਤ ਹੀ ਖੂਬਸੂਰਤ ਝੋਟਾ। ਕਿਸੇ ਭਰਾ ਨੇ ਆਪਣੀ ਮੱਝ direct cross ਕਰਾਉਣੀ ਹੋਵੇ ਤਾਂ ਬਾਈ ਨਾਲ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਬਾਈ ਦਾ ਨੰਬਰ ਧੁਰ ਤੋਂ ਧੁਰ ਸਕਰੀਨ ਤੇ ਜਿਹੜਾ ਲਗਾਤਾਰ ਚੱਲ ਰਿਹਾ ਹੈਗਾ। ਸੋ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਭਰਾ ਬਣ ਕੇ ਲਾਜ਼ਮੀ ਕਰ ਦਿਆ ਕਰੋ। ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ Bhag Singh farm YouTube channel, Facebook page ਤੇ Instagram page ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਫੋਲੋ ਕਰਕੇ ਘੰਟੀ ਦਾ ਬਟਨ ਲਾਜ਼ਮੀ ਦਬਾਓ, ਕਿਉਂਕਿ ਤੁਹਾਡੇ ਤੱਕ ਹਰ ਰੋਜ਼ ਸਾਡੇ ਇਸ ਚੈਨਲ ਤੇ ਪਸ਼ੂਆਂ ਦੀਆਂ ਹਰ ਤਰ੍ਹਾਂ ਦੀਆਂ ਚੰਗੀਆਂ ਚੰਗੀਆਂ ਬਹੁਤ ਸੋਹਣੇ ਸੋਹਣੇ ਵੀਡੀਓ ਆਉਂਦੇ ਰਹਿੰਦੀਆਂ। ਸੋ ਸਾਰਿਆਂ ਦਾ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਜਲਦ ਕਿਸੇ ਹੋਰ ਵੀਡੀਓ ਦੇ ਨਾਲ।